ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰਹਿਸਤੀ ਮਾਰਗ ਵਿੱਚ ਪਤੀ ਪਤਨੀ ਦੋਵਾਂ ਨੂੰ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਹੀ ਤੇ ਸੁਥਰੇ ਤਰੀਕੇ ਦੇ ਨਾਲ ਨਿਭਾਉਣ ਦੀ ਲੋੜ ਹੁੰਦੀ ਹੈ, ਕਿਉਂਕਿ ਜਿਹੜਾ ਘਰ ਹੁੰਦਾ ਹੈ ਨਾ, ਘਰ ਦਾ ਜਿਹੜਾ ਮਾਹੌਲ ਸਿਰਜਣਾ ਹੈ, ਉਹ ਦੋਵਾਂ ਨੇ ਰਲ ਕੇ ਬਣਾਉਣਾ ਹੁੰਦਾ ਹੈ। ਅਗਰ ਦੋਵਾਂ ਵਿੱਚੋਂ ਕਿਸੇ ਇੱਕ ਦੀ ਨੀਅਤ ਠੀਕ ਨਹੀਂ, ਇੱਕ ਦਾ ਸੁਭਾਅ ਠੀਕ ਨਹੀਂ, ਇੱਕ ਦੀ ਬੋਲਬਾਣੀ ਠੀਕ ਨਹੀਂ, ਤੇ ਘਰ ਦਾ ਮਾਹੌਲ ਵਿਗੜ ਜਾਏਗਾ। ਜਿਵੇਂ ਘਰ ਦੀਆਂ ਸਾਰੀਆਂ ਚੀਜ਼ਾਂ ਤੁਸੀਂ ਰਲ ਮਿਲ ਕੇ ਬਣਾਉਂਦੇ ਹੋ, ਸਲਾਹ ਮਸ਼ਵਰੇ ਨਾਲ ਬਣਾਉਂਦੇ ਹੋ, ਪੈਸੇ ਚਾਰ ਆ ਜਾਣ ਤੇ ਸਲਾਹ ਕਰ ਲੈਂਦੇ ਹੋ ਵੀ ਆਪਾਂ ਹੁਣ ਫਰਨੀਚਰ ਨਾ ਬਦਲ ਲਈਏ, ਆਪਾਂ ਕੱਪੜੇ ਲੈ ਆਈਏ, ਆਪਾਂ ਨਵੀਂ ਬਾਈਕ ਲੈ ਲਈਏ, ਜਾਂ ਆਪਾਂ ਨਵੀਂ ਕਾਰ ਲੈ ਲੈਂਦੇ ਹਾਂ, ਆਪਾਂ ਕੋਈ ਜ਼ਮੀਨ ਜਾਇਦਾਦ ਲੈ ਲੈਂਦੇ ਹਾਂ। ਸਲਾਹ ਨਾਲ ਚੱਲਦੇ ਹੋ, ਚੱਲਣਾ ਚਾਹੀਦਾ। ਠੀਕ ਇਸੇ ਤਰ੍ਹਾਂ ਜਿਹੜਾ ਘਰ ਦਾ ਮਾਹੌਲ ਬਣਾਉਣਾ ਹੈ, ਉਹ ਦੋਵਾਂ ਨੇ ਕ੍ਰੀਏਟ ਕਰਨਾ ਹੈ, ਦੋਵਾਂ ਨੇ ਬਣਾਉਣਾ ਹੈ, ਕਿਸੇ ਇੱਕ ਨੇ ਨਹੀਂ ਬਣਾਉਣਾ। ਇਹ ਗੱਲ ਵੱਖਰੀ ਹੈ ਵੀ ਜਦੋਂ ਘਰ ਦਾ ਮਾਹੌਲ ਵਿਗੜ ਜਾਂਦਾ ਹੈ ਤੇ ਵਿਗੜੇ ਮਾਹੌਲ ਦੇ ਅੰਦਰ ਤੁਸੀਂ ਦੋਸ਼ੀ ਆਪਣੇ ਆਪ ਨੂੰ ਨਾ ਮੰਨ ਕੇ ਦੂਜੇ ਨੂੰ ਠਹਿਰਾਉਣ ਦਾ ਯਤਨ ਕਰਦੇ ਹੋ ਵੀ ਘਰ ਦਾ ਮਾਹੌਲ ਵਿਗੜਿਆ ਤੇ ਇਹਦੇ ਕਰਕੇ ਵਿਗੜਿਆ, ਉਹ ਕਹਿੰਦੀ ਘਰ ਦਾ ਮਾਹੌਲ ਵਿਗੜਿਆ ਤੇ ਇਹਦੇ ਕਰਕੇ ਵਿਗੜਿਆ, ਪਰ ਦੋਵਾਂ ਕਰਕੇ ਵਿਗੜਿਆ। ਖੈਰ, ਰਲ ਮਿਲ ਕੇ ਘਰ ਦੇ ਮਾਹੌਲ ਨੂੰ ਵਾਚ ਕਰੋ, ਨੋਟ ਕਰੋ, ਜਿੱਥੇ ਸੁਧਾਰ ਦੀ ਲੋੜ ਹੈ ਸੁਧਾਰ ਕਰੋ, ਬਦਲਣ ਦੀ ਲੋੜ ਹੈ ਬਦਲ ਲਓ ਆਪਣੇ ਸੁਭਾਅ ਤੇ ਆਪਣੇ ਵਿਚਾਰਾਂ ਨੂੰ। ਘਰ ਦੇ ਅੰਦਰ ਜਿਹੜੇ ਬੱਚੇ ਜਨਮ ਲੈ ਕੇ ਆਉਂਦੇ ਨੇ, ਦੋ, ਚਾਰ, ਪੰਜ ਜਿੰਨੇ ਬੱਚੇ ਘਰ ਦੇ ਅੰਦਰ ਜਨਮ ਲੈ ਕੇ ਆਏ, ਉਹ ਬੇਸ਼ੱਕ ਬੱਚੇ ਬੋਲ ਨਹੀਂ ਸਕਦੇ, ਉਹ ਨਾ ਮਾਂ ਵੱਲ ਦੀ ਗੱਲ ਕਰ ਸਕਦੇ ਨੇ, ਨਾ ਪਿਤਾ ਵੱਲ ਦੀ ਗੱਲ ਕਰ ਸਕਦੇ ਨੇ, ਨਾ ਆਰਗੂ ਕਰ ਸਕਦੇ ਨੇ, ਨਾ ਸਮਝਾ ਸਕਦੇ ਨੇ, ਪਰ ਬੱਚੇ ਸਹਿਮ ਜਾਂਦੇ ਨੇ, ਬੱਚੇ ਦੁਬਕ ਜਾਂਦੇ ਨੇ। ਉਹ ਜਿਹੜਾ ਬੱਚਿਆਂ ਦੇ ਮਨ ਦੇ ਉੱਤੇ ਸਹਿਮ ਪੈਂਦਾ ਹੈ ਨਾ, ਉਹਦਾ ਅਸਰ ਬੜਾ ਮਾੜਾ ਪੈਂਦਾ। ਦੂਜੀ ਗੱਲ, ਉਸ ਕਲੇਸ਼ ਦਾ ਅਸਰ ਬੱਚਿਆਂ ਦੇ ਮਨ ਦੇ ਉੱਤੇ ਹੋਰ ਕਈ ਐਂਗਲਾਂ ਤੋਂ ਆਪਣਾ ਪ੍ਰਭਾਵ ਛੱਡ ਜਾਂਦਾ ਹੈ। ਬੱਚਿਆਂ ਦੀ ਪੜ੍ਹਾਈ ਦੇ ਉੱਤੇ ਅਸਰ ਪਏਗਾ, ਬੱਚਿਆਂ ਦੇ ਵਧਣ ਫੁੱਲਣ ਦੇ ਉੱਤੇ ਅਸਰ ਪਏਗਾ, ਬੱਚੇ ਮਾਯੂਸ ਰਹਿਣਾ ਸ਼ੁਰੂ ਕਰ ਦੇਣਗੇ, ਬੱਚਿਆਂ ਦੇ ਚਿਹਰੇ ਉੱਡੇ ਉੱਡੇ ਰਹਿਣਗੇ। ਬੱਚੇ ਕਦੇ ਨਾ ਕਦੇ, ਆਮ ਕਹਿ ਦਿੰਦੇ ਨੇ ਬੱਚੇ ਮਨ ਦੇ ਸੱਚੇ, ਬੱਚੇ ਕਦੇ ਨਾ ਕਦੇ ਰਿਸ਼ਤੇਦਾਰੀ ਦੇ ਅੰਦਰ ਜਾ ਕੇ ਤੁਹਾਡੀ ਗੱਲ ਕਰ ਦੇਣਗੇ ਵੀ ਸਾਡੇ ਮਾਂ ਪਿਓ ਤੇ ਲੜਦੇ ਰਹਿੰਦੇ ਨੇ। ਕਿਧਰੇ ਗਏ, ਉਹਨਾਂ ਨੂੰ ਉੱਥੋਂ ਦਾ ਮਾਹੌਲ ਚੰਗਾ ਲੱਗਾ ਤੇ ਉਹਨਾਂ ਨੇ ਪੁੱਛ ਲਿਆ ਵੀ ਤੁਹਾਡੇ ਮਾਂ-ਬਾਪ ਤੁਹਾਡੇ ਨਾਲ ਸਲੂਕ ਕਿਵੇਂ ਦਾ ਕਰਦੇ ਨੇ। ਬੱਚਿਆਂ ਕੋਲੋਂ ਕਦੇ ਨਾ ਕਦੇ ਬੇਸਮਝੀ ਦੇ ਅੰਦਰ ਨਿਕਲ ਗਈ ਤਾਂ ਤੁਹਾਡੇ ਘਰ ਦਾ ਹੋਰ ਕਲੇਸ਼ ਵਧੇਗਾ, ਰਿਸ਼ਤੇਦਾਰੀ ਦੇ ਅੰਦਰ ਇੱਜ਼ਤ ਘਟੇਗੀ। ਜੇ ਬੱਚਿਆਂ ਨੇ ਸਕੂਲ 'ਚ ਦੱਸਿਆ ਤਾਂ ਤੁਹਾਡੀ ਕਦਰ ਘਟੇਗੀ। ਘਰ ਦਾ ਮਾਹੌਲ ਬਣਾਓ, ਪਰ ਚੰਗਾ ਬਣਾਓ।
ਬੱਚਿਆਂ ਦਾ ਸੁਭਾਅ ਚੰਗਾ ਬਣੇ, ਉੱਚੀ ਸੋਚ ਵਾਲਾ ਬਣੇ, ਚੰਗੀਆਂ ਵਿਚਾਰਾਂ ਉਹਨਾਂ ਵਿੱਚ ਬਣਨ, ਉਹਨਾਂ ਨੂੰ ਮਾਹੌਲ ਚੰਗਾ ਦਿਓ, ਮੁੱਢਲੇ ਗੁਰੂ ਤੁਸੀਂ ਜੇ। ਦੂਜੀ ਗੱਲ, ਬੱਚਿਆਂ ਦੇ ਮਨ ਵਿੱਚ ਦੋਵਾਂ ਦੀ ਕਦਰ ਘਟੇਗੀ, ਮਾਂ ਬਾਰੇ ਵੀ ਕਦਰ ਘਟੇਗੀ ਤੇ ਪਿਤਾ ਬਾਰੇ ਵੀ ਕਦਰ ਘਟੇਗੀ। ਜਦੋਂ ਬੱਚੇ ਜਵਾਨੀ ਦੀਆਂ ਦਹਿਲੀਜ਼ਾਂ ਤੇ ਆਉਣਗੇ, ਉਹ ਸੋਚਣਗੇ ਵੀ ਜਦੋਂ ਦੀ ਮੈਂ ਹੋਸ਼ ਸੰਭਾਲੀ ਏ, ਮਾਂ ਵੀ ਲੜਦੀ ਨਜ਼ਰ ਪੈਂਦੀ ਏ, ਪਿਤਾ ਵੀ ਲੜਦਾ ਨਜ਼ਰ ਪੈਂਦਾ, ਘਰ ਨਹੀਂ ਜੰਗ ਦਾ ਅਖਾੜਾ ਬਣਾ ਕੇ ਰੱਖਿਆ। ਜਦੋਂ ਵੇਖਣਾ ਇੱਕ ਦੇ ਹੱਥ ਦੇ ਅੰਦਰ ਵੇਲਣਾ ਹੁੰਦਾ, ਇੱਕ ਦੇ ਹੱਥ ਦੇ ਅੰਦਰ ਡੰਡਾ ਹੁੰਦਾ, ਇੱਕ ਪਾਸਿਓਂ ਮਜ਼ਾਈਲਾਂ ਆਉਂਦੀਆਂ ਨੇ, ਇੱਕ ਪਾਸਿਓਂ ਬੰਬ ਆਉਂਦੇ ਨੇ, ਇੱਕ ਪਾਸਿਓਂ ਉਹ ਬੁਰੇ ਬੋਲ ਉਹ ਬੋਲਦੀ ਹੈ, ਬੁਰੇ ਬੋਲ ਉਹ ਬੋਲਦਾ, ਗਾਲੀ ਗਲੋਚ, ਲਾਠੀ ਥੱਪੜ ਸਭ ਕੁਝ ਚੱਲਦਾ, ਘਰ ਏ ਕਿ ਜੰਗ ਦਾ ਅਖਾੜਾ। ਖੈਰ, ਐਸੇ ਮਾਹੌਲ ਦੇ ਅੰਦਰ ਆਪੇ ਸੋਚ ਕੇ ਵੇਖੋ, ਇਮੇਜਿਨ ਕਰਕੇ ਵੇਖੋ ਵੀ ਬੱਚਿਆਂ ਦੇ ਉੱਤੇ ਅਸਰ ਕਿਸ ਤਰ੍ਹਾਂ ਦਾ ਪੈ ਰਿਹਾ ਹੋਵੇਗਾ। ਉਹਨਾਂ ਬੱਚਿਆਂ ਕੋਲੋਂ ਫਿਰ ਆਉਣ ਵਾਲੇ ਕੱਲ੍ਹ ਨੂੰ ਤੁਸੀਂ ਕਦਰ ਲੱਭਦੇ ਹੋ, ਇੱਜ਼ਤ ਲੱਭਦੇ ਹੋ, ਉਹ ਕਿਵੇਂ ਇੱਜ਼ਤ ਤੁਹਾਡੀ ਕਰਨਗੇ? ਮੈਂ ਵੀ ਵੇਖਿਆ ਹੈ ਕਿ ਬੱਚੇ ਵੱਡੇ ਹੋ ਕੇ ਮਾਂ-ਬਾਪ ਨੂੰ ਪਸੰਦ ਕਰਨਾ ਛੱਡ ਦਿੰਦੇ ਨੇ ਤੇ ਕਦੇ-ਕਦੇ ਉਹ ਬੱਚੇ ਕਹਿੰਦੇ ਨੇ ਮੈਂ ਨਹੀਂ ਪਸੰਦ ਕਰਦਾ ਆਪਣੀ ਮਾਂ ਨੂੰ, ਮੈਂ ਨਹੀਂ ਪਸੰਦ ਕਰਦਾ ਆਪਣੇ ਪਿਤਾ ਨੂੰ। ਕਿਉਂ? ਫਿਰ ਉਹ ਸਿਆਣੇ ਹੋ ਚੁੱਕੇ ਹੁੰਦੇ ਨੇ, ਕਦੇ-ਕਦੇ ਤੇ ਉਹ ਗੱਲ ਖੋਲ੍ਹ ਦਿੰਦੇ ਨੇ ਵੀ ਐਸ ਕਰਕੇ, ਤੇ ਕਦੇ-ਕਦੇ ਕਦੇ-ਕਦੇ ਉਹ ਗੱਲ ਨੂੰ ਗੋਲ ਕਰ ਦਿੰਦੇ ਨੇ, ਪਰ ਮਾਂ-ਬਾਪ ਦੇ ਨਾਲੋਂ ਅੰਦਰੋਂ ਉਹਨਾਂ ਦੀ ਦੂਰੀ ਬਣ ਜਾਂਦੀ, ਅੰਦਰੋਂ ਰਿਸ਼ਤਾ ਟੁੱਟ ਜਾਂਦਾ। ਬੇਸ਼ੱਕ ਬਾਹਰੋਂ ਆਉਣ ਜਾਣ ਬਣਿਆ ਵੀ ਰਹੇ, ਨੇੜੇ ਵੀ ਰਹਿਣ, ਪਰ ਅੰਦਰੋਂ ਟੁੱਟ ਜਾਂਦੇ ਨੇ। ਬੱਚਿਆਂ ਦੇ ਵਧਣ ਫੁੱਲਣ ਦੇ ਉੱਤੇ ਅਸਰ ਨਾ ਪਾਓ, ਬੱਚਿਆਂ ਦੀ ਮਾਯੂਸੀ ਨੂੰ ਘਟਾਓ, ਵਾਚ ਕਰੋ ਤੇ ਸਗੋਂ ਉਹਨਾਂ ਨੂੰ ਵਧਣ ਫੁੱਲਣ ਵਾਸਤੇ ਮਾਹੌਲ ਚੰਗਾ ਦਿਓ। ਕਦੇ-ਕਦੇ ਇਸ ਤਰ੍ਹਾਂ ਵੀ ਹੁੰਦਾ ਹੈ ਵੀ ਬੱਚੇ ਜਿਵੇਂ ਹੀ ਆਪਣੇ ਪੈਰਾਂ ਤੇ ਆਉਂਦੇ ਨੇ, ਬੱਚੇ ਨਾ ਘਰੋਂ ਦੂਰ ਰਹਿਣਾ ਸ਼ੁਰੂ ਕਰ ਦਿੰਦੇ ਨੇ। ਉਹ ਕਹਿੰਦੇ ਨੇ ਇਸ ਘਰ ਵਿੱਚ ਕੀ ਜਾਣਾ ਹੈ ਜਿੱਥੇ ਨਿੱਤ ਦਾ ਕਲੇਸ਼, ਜਦੋਂ ਜਾਣਾ ਹੈ ਮਾਂ ਵੀ ਕਲੇਸ਼ ਦੇ ਅੰਦਰ, ਪਿਤਾ ਵੀ ਕਲੇਸ਼ ਦੇ ਅੰਦਰ, ਉਸ ਘਰ ਦੇ ਅੰਦਰ ਜਾਣਾ ਕੀ, ਖੈਰ ਦੂਰ ਜਾਣਾ ਸ਼ੁਰੂ ਕਰ ਦਿੰਦੇ ਨੇ। ਤੇ ਹੁਣ ਦੂਰ ਬੱਚੇ ਚਲੇ ਗਏ, ਤੁਸੀਂ ਬੁਢਾ ਬੁਢਾਪੇ ਵਿੱਚ ਆ ਗਏ, ਤੇ ਹੁਣ ਆਹ ਵੇਖੋ ਵੀ ਤੁਹਾਡੇ ਬੁਢਾਪੇ ਦਾ ਸਹਾਰਾ ਕੌਣ ਬਣੇਗਾ। ਬੱਚਿਆਂ ਨੂੰ ਦੂਰ ਕੀਤਾ, ਕਿਹਨੇ ਕੀਤਾ? ਤੁਸੀਂ ਆਪ ਕੀਤਾ। ਬੱਚਿਆਂ ਨੂੰ ਮਾਂ-ਬਾਪ ਤੇ ਆਪਣੇ ਹੀ ਘਰ ਤੋਂ ਨਫ਼ਰਤ ਬਣਨੀ ਸ਼ੁਰੂ ਹੋ ਜਾਂਦੀ ਹੈ, ਘਰ ਤੋਂ ਨਫ਼ਰਤ ਹੋ ਜਾਂਦੀ, ਆਪਣੇ ਗਲੀ ਮਕਾਨ ਤੋਂ ਨਫ਼ਰਤ ਹੋ ਜਾਂਦੀ, ਆਪਣੇ ਮਾਂ-ਬਾਪ ਤੋਂ ਨਫ਼ਰਤ ਹੋ ਜਾਂਦੀ ਉਸ ਮਾਹੌਲ ਨੂੰ ਲੈ ਕੇ। ਇਸ ਤੋਂ ਅੱਗੇ ਇੱਕ ਨੁਕਤਾ ਹੋਰ ਰੱਖਦੇ ਹਾਂ, ਜਿਹੜੀ ਘਰ ਦੀ ਨੋਕ ਝੋਕ ਹੁੰਦੀ ਹੈ ਨਾ ਪਤੀ ਪਤਨੀ ਦੀ, ਐਸਾ ਨਹੀਂ ਹੈ ਕਿ ਕਿਸੇ ਘਰ ਵਿੱਚ ਹੁੰਦੀ ਨਹੀਂ, ਮਾਮੂਲੀ ਚੱਲਦੀਆਂ ਰਹਿੰਦੀਆਂ ਨੇ ਨੋਕ ਝੋਕ, ਛੋਟਾ ਮੋਟਾ ਲੜਾਈ ਝਗੜਾ ਮਾਮੂਲੀ ਨਾ ਮਾਤਰ। ਨੰਬਰ ਇੱਕ ਤੇ ਉਹ ਪਰਦੇ ਵਿੱਚ ਕਰੋ, ਯਤਨ ਕਰੋ ਪਰਦੇ ਵਿੱਚ ਹੋਵੇ। ਤੇ ਨੰਬਰ ਦੋ, ਜੇ ਉਹ ਕਿਧਰੇ ਬੱਚਿਆਂ ਦੇ ਸਾਹਮਣੇ ਵੀ ਹੋ ਜਾਏ ਨਾ, ਤੇ ਉਹਨੂੰ ਇਸ ਤਰ੍ਹਾਂ ਦਾ ਨਾਂ ਨਾ ਦਿਓ ਜਾਂ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਓ ਵੀ ਜਿਹਦੇ ਵਿੱਚ ਤੁਹਾਡੀ ਹਾਰ ਤੇ ਜਿੱਤ ਰਾਹ ਦੇ ਅੰਦਰ ਰੁਕਾਵਟ ਬਣ ਜਾਏ।
ਵੀ ਤੁਸੀਂ ਸੋਚੋ ਮੈਂ ਨਹੀਂ ਹਾਰਨਾ, ਉਹ ਸੋਚੇ ਮੈਂ ਨਹੀਂ ਹਾਰਨਾ, ਉਹ ਸੋਚੇ ਮੈਂ ਜਿੱਤਣਾ ਹੈ, ਉਹ ਸੋਚੇ ਮੈਂ ਜਿੱਤਣਾ ਹੈ। ਤੁਸੀਂ ਘਰ ਵਿੱਚ ਹੋ, ਕਿਸੇ ਹੋਰ ਨਾਲ ਨਹੀਂ ਲੜ ਰਹੇ, ਦੇਸ਼ਾਂ ਦੀ ਲੜਾਈ ਨਹੀਂ ਹੈ, ਬਾਰਡਰ ਤੇ ਨਹੀਂ ਖਲੋਤੇ। ਤੋ ਖੈਰ, ਇਸ ਤਰ੍ਹਾਂ ਦਾ ਮਾਹੌਲ ਬਣਾਓ ਵੀ ਤੁਹਾਡੀ ਨੋਕ ਝੋਕ ਦੇ ਅੰਦਰ ਹਾਰ ਤੇ ਜਿੱਤ ਨਾ ਹੋਵੇ, ਤੇ ਬੱਚਿਆਂ ਤੋਂ ਥੋੜ੍ਹਾ ਜਿਹਾ ਪਰਦਾ ਰੱਖ ਕੇ ਤੁਸੀਂ ਆਪਣੀ ਨੋਕ ਝੋਕ ਕਰ ਲਓ, ਜੇ ਜ਼ਰੂਰੀ ਹੈ ਕਰਨੀ ਤਾਂ। ਮੈਂ ਅਕਸਰ ਇੱਕ ਗੱਲ ਕਹਿੰਦਾ ਹੁੰਦਾ ਵੀ ਜੇ ਘਰ ਦੇ ਅੰਦਰ ਗਰੀਬੀ ਹੋਵੇ ਨਾ ਤੇ ਉਹ ਕੱਟੀ ਜਾਂਦੀ ਹੈ, ਪਰ ਜੇ ਘਰ ਦਾ ਮਾਹੌਲ ਚੰਗਾ ਨਾ ਹੋਵੇ, ਅਸਰਦਾਰ ਨਾ ਹੋਵੇ, ਘਰ ਦਾ ਮਾਹੌਲ ਕਲੇਸ਼ ਵਾਲਾ ਹੋਵੇ, ਤੇ ਅਮੀਰੀ ਵੀ ਉੱਥੇ ਚੁੱਭਦੀ, ਅਮੀਰੀ ਵੀ ਉੱਥੇ ਦੁਖਦੀ ਹੈ। ਤੋ ਘਰ ਦਾ ਮਾਹੌਲ ਚੰਗਾ ਬਣਾਓ, ਸਲਾਹ ਮਸ਼ਵਰੇ ਨਾਲ ਚੱਲੋ, ਬੱਚਿਆਂ ਨੂੰ ਚੰਗਾ ਅਸਰ ਦਿਓ, ਤਾਂ ਕਿ ਸਾਡੇ ਘਰ ਦਾ ਹਾਸਾ ਸਾਡੇ ਤੋਂ ਰੁੱਸੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।